ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਵਿਆਕਰਣ ਦਾ ਟੌਪਿਕ ਸ਼ੁਰੂ ਕੀਤਾ ਹੋਇਆ। ਤਾਂ ਬੇਟਾ, ਹੁਣ ਆਪਾਂ ਗੱਲ ਕਰ ਰਹੇ ਹਾਂ 8ਵੇਂ ਪ੍ਰਸ਼ਨ ਦੀ, ਸਬੰਧਕ ਕੀ ਹੈ? ਉਹ ਸ਼ਬਦ ਜੋ ਵਾਕ ਵਿਚਲੇ ਨਾਮ ਜਾਂ ਪੜਨਾਮ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਪ੍ਰਗਟ ਕਰਨ, ਸਬੰਧਕ ਅਖਵਾਉਂਦੇ ਹਨ। ਜਿਵੇਂ ਦਾ, ਦੇ, ਦੀ, ਨੇ, ਨੂੰ, ਵਿੱਚ, ਨਾਲ, ਦੀਆਂ, ਤੋਂ, ਕੋਲ, ਉੱਤੇ, ਦੇ ਕੋਲ, ਰਾਹੀਂ ਆਦਿ। ਇਹ ਮਨੂ ਦੇ ਪੈਨ ਹਨ, ਠੀਕ ਹੈ। ਦੇ ਇਹ ਸੰਬੰਧ ਬਣਾ ਰਿਹਾ ਵੀ ਮਨੂ ਦੇ ਪੈਨ। ਮਾਨਿਆ ਕਾਰ ਵਿੱਚ ਬੈਠੀ ਹੈ, ਠੀਕ ਹੈ। ਤਾਂ ਮਾਨਿਆ ਕਾਰ ਵਿੱਚ ਬੈਠੀ ਹੈ, ਵਿੱਚ ਇਹਦਾ ਸੰਬੰਧ ਬਣਾ ਰਿਹਾ ਕਾਰ ਦੇ ਨਾਲ, ਉਹ ਕਾਰ ਦੇ ਵਿੱਚ ਬੈਠੀ ਹੈ। ਕਿਸਾਨ ਦੀ ਪਤਨੀ ਨੇ ਸੱਪ ਨੂੰ ਡਾਂਗ ਨਾਲ ਮਾਰਿਆ, ਤਾਂ ਆ ਨੂੰ ਸੰਬੰਧ ਬਣਾ ਰਿਹਾ, ਕਿਹਦੇ ਨਾਲ ਮਾਰਿਆ? ਡਾਂਗ ਨਾਲ ਮਾਰਿਆ, ਤਾਂ ਇਹਨੂੰ ਸਬੰਧਕ ਕਹਿੰਦੇ ਆ। ਸੋ ਬੇਟਾ, ਇਹ ਸੀਗਾ ਸਬੰਧਕ। ਤੇ ਅਗਲਾ ਜਿਹੜਾ ਹੈਗਾ ਟੌਪਿਕ ਯੋਜਕ ਹੈ ਜਿਹੜਾ, ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।